लक्ष्मण जी ने बोला यहाँ पे शेषनाग के रूप में अवतरित हैं। उन्होंने यहाँ पे
ਇੱਧਰ ਉਧਰ ਹੋਣਾ ਬਾਬਾ ਜੀ। ਹਾਂ, ਨਿਕਲ ਜਾਣਾ ਆਰਾਮ ਨਾਲ। ਉਹ ਆ ਚੜ੍ਹਦੇ ਉਤਰਦੇ ਹੀ ਹੈ, ਉਹ ਮਨਾ ਕਰਨਗੇ ਤੁਹਾਨੂੰ। ਉਹ ਹੌਲੀ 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 ਭਾਈ ਹੌਲੀ। ਅਸੀਂ ਜਾ ਰਹੇ ਹਾਂ ਲਕਸ਼ਮਣ ਮੰਦਿਰ, ਫਸਟ ਟਾਈਮ ਜਾ ਰਹੇ ਹਾਂ। ਆ 4 ਸਾਲ ਤੋਂ ਰਹੇ ਹਾਂ।
ਇਹ ਜਗਾੜ ਵਧੀਆ ਵੀਰ ਵਾਲਾ।
ਜੁਗਾੜ ਸਾਰੀ ਵਧੀਆ ਵਾ, ਚਲਾਉਣੇ ਆਣੇ ਅੰਦਰ। ਜੈ ਹੋ।
ਬਾਬਾ ਜਲ ਇੱਧਰ ਭਰਿਆ ਜੇ ਇਹ ਜਗ੍ਹਾ।
ਬਾਬਾ ਜਿੱਥੋਂ ਮਰਜ਼ੀ ਭਰ ਲਓ, ਜਲ ਤਾਂ ਸੇਮ ਹੀ ਆ।
ਸੇਮ ਹੀ ਹੈ, ਸਹੀ ਗੱਲ ਹੈ। ਇਹ ਹੈਗਾ ਲਕਸ਼ਮਣ ਮੰਦਿਰ।
पूर्व काल में लक्ष्मण जी ने बोला यहाँ पे शेषनाग के रूप में अवतरित हैं। उन्होंने यहाँ पे त्रेता युग में अपना स्थान ग्रहण किया था और कई वर्षों, हजारों वर्ष जो कि उन्होंने यहाँ पे तप किया। तप करने के बाद जो कि पहले ये स्थान यहाँ पे इस प्रकार का नहीं था, पहले ये पहाड़ियों से जो है कि एकदम चिपटे हुए थे। मगर जब उन्होंने अपनी तपस्या के साथ साथ ही भगवान जी यहाँ पे जो हमारे सप्त ऋषि हैं, ये ऋषि लोग जो है कि प्रसन्न हुए। उन्होंने कहा हे लक्ष्मण जी, आपके तप को देखते हुए हम अति प्रसन्न हैं। बोले हमसे क्या वर लेना चाहते हैं? उन्होंने कहा कि मेरे जो कलयुग में जो मेरा भक्त आएगा, मेरे दर्शन मात्र हेतु आएगा, उन मात्र के लिए बोला यहाँ पे अच्छी ही जो है कि दर्शन मात्र हेतु का जो है कि कल्याण करना और उनको मनोवांछित फल की प्राप्ति देना। जो जिस प्रकार की मन्नत लेके जाएगा उस भक्त को उस प्रकार की जो है कि सेवा दे के जाना। तो प्रभु ने कहा कि हे प्रभु ठीक है। उन ऋषियों ने कहा कि हे लक्ष्मण जी ठीक है, बोला कि आपका वचन स्वीकार है और कलयुग में ऐसा ही होगा, जो भक्त मुझे श्रद्धा के साथ इस स्थान पे मेरा इस सरोवर का स्नान करेगा उसका जो है कि पूर्व जन्म का भी जो है कि पाप प्रायश्चित पूर्ण रूप से हो जाएगा और ऐसे ही जो है कि जन्म राष्ट्र का जो कल्याण होगा। इस प्रकार से ऐसे तीर्थों में आने से मनुष्य मात्र का कल्याण होता है। कई प्रकार के रोग कष्ट कई चीज़ों का जो विपत्ति है उन चीज़ों से बल इंसान जो है कि पूर्ण रूप से जो है कि उसका जो है कि भोग भोगता है। इसी प्रकार से बोले लक्ष्मण महाराज जय, बोले गुरु गोविंद महाराज की जय।
ਜੀ ਕੀ ਜੈ, ਮਹਾਰਾਜ ਕੀ ਜੈ।
तो ये प्रभु यहाँ का स्थिति है, तो इसलिए मत्था टेकिए, प्रसाद लीजिएगा।
ਜੀ
आज ये होता है।
ਜੈ ਹੋ ਮੇਰੇ ਸੱਚੇ।
कहने लगी मां अंजनी, कौन सा दुष्ट है जो यहाँ ऊधम
ਤਿਲਕ ਲਾ ਦੋ ਪੰਡਤ ਜੀ। ਇਹ ਲਕਸ਼ਮਣ ਮੰਦਿਰ ਹੈ ਤੇ ਪੰਡਤ ਜੀ ਨੇ ਤੁਹਾਨੂੰ ਪੂਰਾ ਦੱਸਿਆ ਤੇ ਇੱਥੇ ਤੁਸੀਂ ਇਸ਼ਨਾਨ ਕਰੋ ਤੇ ਨਾਲੇ ਲਕਸ਼ਮਣ ਮੰਦਿਰ ਹੈ। ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆ ਕੇ। ਤੇ ਹੁਣ ਨੀਚੇ ਦੀ ਤਿਆਰੀ, ਪੂਰਾ ਮੌਸਮ ਖਰਾਬ ਹੋ ਰਿਹਾ।
ਲਕਸ਼ਮਣ ਮੰਦਰ ਤੋਂ ਅਸੀਂ ਮੱਥਾ ਟੇਕ ਕੇ ਆ ਚੁੱਕੇ ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ। ਤੇ ਇਹ ਸਾਹਮਣੇ ਦੇਖੋ, ਛੋਟਾ ਜਿਹਾ ਪੰਛੀ, ਇੱਕ ਚਿੜੀ ਹੈ ਜੋ ਕੁੰਡ 'ਚ ਇਸ਼ਨਾਨ ਕਰ ਰਹੀ ਹੈ, ਹੁਣ ਡੁਬਕੀ ਲਗਾਏਗੀ।
ਆ ਲਓ, ਇਹ ਗਈ ਪਾਣੀ ਅੰਦਰ।
ਡਿਜੀਟਲ ਜ਼ੂਮ ਹੈ, ਬਾਕੀ ਦਾ ਜ਼ੂਮ ਤਾਂ ਇਹਦਾ ਸੁੱਖ ਨਾਲ ਬਥੇਰਾ ਹੈ, ਪਰ ਡਿਜੀਟਲ ਜ਼ੂਮ ਹੀ ਹੈ।
ਤੇ ਬਹੁਤ ਵਧੀਆ ਲੱਗਿਆ ਦੇਖ ਕੇ ਵੀ ਇੱਕ ਪੰਛੀ ਇੰਨੇ ਠੰਡੇ ਪਾਣੀ 'ਚ ਇਸ਼ਨਾਨ ਕਰ ਰਿਹਾ।
ਹਾਲੇ ਬਾਬੇ ਮੈਨੂੰ ਚਲਾਉਣਾ ਨਹੀਂ ਆਇਆ, ਮੈਂ ਤੈਨੂੰ ਕਿਹਾ ਮੱਥਾ ਟਿਕਾਉਣ ਆਇਆ ਅੱਜ ਫੋਨ ਨੂੰ। ਨਵਾਂ ਫੋਨ ਪਹਿਲਾਂ ਲਿਆ ਸੀਗਾ, ਉਹ ਕਿਹੜਾ ਲਿਆ ਸੀਗਾ?
ਮਹਾਰਾਜ ਦੇ ਰੰਗ ਦੇਖ ਲਓ ਕਿੰਨੇ ਵਧੀਆ ਇੱਥੇ ਦੇ।
V27 Pro ਲਿਆ ਸੀ, ਉਹ ਮੱਥਾ ਟਿਕਾਇਆ ਉਹਨੂੰ, ਫਿਰ ਅੱਜ ਹੀ ਚਲਾਇਆ ਅੱਜ ਇਹਨੂੰ ਪੈਡ।
ਤੇ ਹੁਣ ਆਪਾਂ ਅੱਗੇ ਵੱਲ ਸਫ਼ਰ ਕਰਦੇ ਹਾਂ। ਤੇ
ਹਾਲੇ ਤਾਂ ਸਿੰਮ ਹੀ ਨਹੀਂ ਹੈ, ਸਿੰਮ ਦੂਜੇ
ਬਹੁਤ ਵਧੀਆ ਵਿਊ ਇੱਥੇ ਦਾ, ਬਹੁਤ ਵਧੀਆ।
ਦਿਖਾਨਾ ਸਰੋਵਰ ਇਸ਼ਨਾਨ ਕਰ ਲਿਆ ਤੇ ਹੁਣ ਵਾਪਸੀ ਦੀ ਤਿਆਰੀ। ਲక్ష్ਮਣ ਮੰਦਰ ਵੀ ਮੱਥਾ ਟੇਕ ਕੇ ਆਏ ਆ।
ਬਾਬਾ ਬਾਜਾਂ ਵਾਲਾ, ਬਾਂਹ ਦੇ ਉੱਤੇ ਬਾਜ ਬਿਠਾਇਆ ਹੋਇਆ ਇਹਨਾਂ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸ਼ੇਰ ਸੁੱਤਾ ਪਿਆ ਸਨੇ।
ਲੰਗਰ ਛਕੀਏ। ਚੱਕ
ਜ਼ਿਆਦਾ ਹੁਣ ਕੀ ਹੋਇਆ?
5 ਮਿੰਟ ਦਾ ਹੈ ਟਾਈਮ। ਮੈਂ ਕਿਹਾ ਘਰਦਿਆਂ ਨੂੰ ਵੀ ਦਿਖਾ ਦਾਂ ਜੇ ਵੀਡੀਓ ਕਾਲ ਹੁੰਦੀ ਹੈ।
ਕੀ ਕਰਨਾ ਕਰ ਲੈ।
ਫਿਰ ਮੈਨੂੰ ਬਲੌਗ ਚ ਲੈ ਲਾ।
ਆ ਵੀਰ ਮਿਲਿਆ ਸਾਨੂੰ ਕਿਹੜੀ ਜਗ੍ਹਾ ਤੋਂ?
ਤੂਤ ਮਿੰਟ ਤੇ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ, ਉਹਦੇ ਪਿੰਡ ਤੋਂ ਹੈ। ਹੁਣ ਵਾਪਸੀ ਦੀ ਤਿਆਰੀ ਆ। ਇਹ ਬੰਦੇ ਦਾ ਗੇਮਿੰਗ ਚੈਨਲ ਹੈ, ਇਹ ਫ੍ਰੀ ਫਾਇਰ ਖੇਡਦਾ। ਕੀ ਨਾਮ ਹੈ?
Gurchet Singh all games.
Gurchet Singh Archer All gamings, ਬਹੁਤ ਲੰਬਾ ਨਾਮ ਰੱਖਿਆ।
All gaming.
ਤੇ ਹੁਣ ਖਿਚੜੀ ਚਾਹ ਦਾ ਲੰਗਰ ਲਈਏ। ਲਓ ਜੀ, ਗੁਰੂ ਦਾ ਚਾਹ ਦਾ ਲੰਗਰ ਲੈ ਚੁੱਕੇ ਆ ਤੇ ਹੁਣ ਚੱਲਿਆ ਨੀਚੇ ਵੱਲ ਨੂੰ ਤੇ ਬਾਹਰ ਦਾ ਮੌਸਮ ਖਰਾਬ ਹੈ। ਸੰਨੀ ਸੰਨੀ ਆ ਡਿੰਗ ਪੱਟ ਲਿਆ ਹੁਣ ਯਾਰ, ਹੁਣ ਢਿੱਲਾ ਨਾ ਪੈ। ਮੈਂ ਗੱਲ ਕਰ ਰਿਹਾ ਵੀ ਡਿੰਗ ਵੱਟ ਲਿਆ ਹੁਣ, ਮੀਂਹ ਦਾ ਬਰਸਾਤ ਦਾ ਕੁਝ ਨਹੀਂ ਪਤਾ ਤੇਰਾ। ਪੌੜੀਆਂ ਦੇ ਪਾਸੇ ਜਾਣਾ ਨਾ, ਚੱਲ ਆ ਜਾ ਦੇਖੀ ਬਸ। ਅਸੀਂ ਹਰ ਸਾਲ ਜਾਂਦੇ ਆ ਪੈਦਲ ਵਾਲੇ ਰਸਤੇ ਤੋਂ ਤੇ ਹੁਣ ਚੱਲਿਆ ਪੌੜੀ ਵਾਲੇ ਰਸਤੇ ਤੋਂ। ਪੌੜੀਆਂ ਦਾ ਰਸਤਾ ਦੇਖ ਲਈਏ ਫਸਟ ਟਾਈਮ। ਛੋਟੇ ਛੋਟੇ ਸਟੈਪ ਨੇ, ਪੌੜੀ ਬਹੁਤ ਹੈ ਪਰ ਪਹੁੰਚ ਗਏ ਨੀਚੇ ਤਕਰੀਬਨ, ਥੋੜੀਆਂ ਪੌੜੀਆਂ ਰਹਿ ਗਈਆਂ। ਦੇਖੋ ਝਰਨਾ ਨੇੜੇ ਨੇੜੇ ਆ ਗਏ ਝਰਨੇ ਦੇ। ਪੌੜੇ ਰਸਤੇ ਤੋਂ ਆ ਰਹੇ ਆ, ਇਹ ਸਾਹਮਣੇ ਦੁਕਾਨਾਂ, ਪਹੁੰਚ ਹੀ ਗਏ ਤਕਰੀਬਨ ਨੇੜੇ। ਭੈਣ ਜੀ ਪੌੜੀਆਂ ਕਿੰਨੀਆਂ?
ਸਾਡੀ ਕਾਊਂਟਿੰਗ ਹੀ ਦੇਖ ਰਹੇ ਸੀ, ਮੈਂ ਕਿਹਾ ਕਾਊਂਟਿੰਗ ਕੀਤੀ ਹੈ। 970।
970।
ਮੈਂ ਜਿਹਨੇ ਗਿਣ ਕੇ ਗਿਆ 803 ਆ।
ਭਾਜੀ ਵੱਧ ਗਏ ਆਂਦੇ ਆਂਦੇ।
800 क्योंकि हमें अंदाजे तो 1200
कोई 1400 कह रहा है, कोई 1200 बोल रहा है, अभी वो 800 कह रहे हैं।
उन्होंने स्टेप्स बोले होंगे 1400।
हाँ हाँ जी
स्टेप्स ज्यादा हैं क्योंकि स्टेयर्स ये कुछ चौड़ी वाली भी है ना।
जी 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 जी।
पर अगर सिर्फ स्टेयर गिनोगे तो 970।
स्टेप बढ़ जाएंगे, मतलब कि राउंड फिगर लगाएं तो 1000 राउंड फिगर।
हाँ,
आप कहाँ से?
चलो
उत्तराखंड की हो।
अच्छा
उत्तराखंड के हैं।
ये नहीं, इस वाले ट्रिप पे हम सारे के सारे एयर इंडिया में काम करते हैं, फ्लाइंग क्रू है, एयर इंडिया में काम करते हैं।
लो, आपका ग्रुप है पूरा? कहाँ पे? एयर इंडिया, ओके।
हाँ।
चल ठीक है, ओके thank you.
और Same
ਮਿੱਟੀ ਰਸਤਾ ਹੈ, ਬੰਦੇ ਹੌਲੀ ਹੌਲੀ ਜਾ ਰਹੇ ਨੇ।
ਦੂਜੇ ਇਹ ਤਲੇ ਉਹਨਾਂ ਦੇ।
ਆਰਮੀ ਵਾਲੇ ਬੰਦੇ ਬਣਾ ਰਹੇ ਰਸਤਾ ਹੌਲੀ। ਇਹ ਬਾਈ ਵੀ ਸਾਡੇ ਨਾਲ ਨਾਲ ਨੇ, ਟੌਫੀਆਂ ਵੰਡਦੇ ਆ ਰਹੇ ਨੇ, ਜਿਹਨੂੰ ਪਿਆਸ ਲੱਗਦੀ ਦੇ ਟੌਫੀ।
ਹਾਂਜੀ,
ਨਾ ਹੁਣ ਬੋਲ।
ਸੰਗਤ ਨੂੰ ਦਰਸ਼ਨ ਕਰਨ ਆਉਣਾ ਚਾਹੀਦਾ ਜ਼ਰੂਰ, ਹਰ ਸਾਲ ਆਵੇ ਦਰਸ਼ਨ ਕਰਨ ਮਹਾਰਾਜ ਦੇ ਰੰਗ।
ਹਾਂ, ਹਰ ਸਾਲ ਆਉਣਾ ਚਾਹੀਦਾ। ਨਾਲੇ ਮਹਾਰਾਜ ਦੇ ਰੰਗ ਦੇਖੋ ਤੇ ਨਾਲੇ ਆਪਣੇ ਸਰੀਰ ਦਾ ਪਤਾ ਲੱਗੇ ਤੁਹਾਨੂੰ ਬਈ ਕਿੰਨੇ ਕੁ ਤੁਸੀਂ ਤਕੜੇ ਰਹਿ ਗਏ ਹੋ। ਬਰਫ਼ਬਾਰੀ ਤਾਂ ਠੀਕ ਠਾਕ ਹੈ ਇਸ ਵਾਰੀ,
ਬਰਫ਼ ਪਈ ਹੋਈ ਆ, ਸਾਫ ਸਫਾਈ ਚੱਲ ਰਹੀ ਹੈ।
ਆਰਮੀ ਵਾਲੇ ਲੱਗੇ ਹੋਏ ਆ ਦਿਨ ਰਾਤ ਇੱਕ ਕਰਨ। ਚਲੋ ਬਾਕੀ ਹੁਣ ਨੀਚੇ ਜਾਂਦੇ ਆ ਧਾਮ ਤੱਕ ਤੇ ਤੁਹਾਨੂੰ ਰਾਜ ਵਿਊ ਦਿਖਾਉਂਦੇ ਆ ਤੁਹਾਨੂੰ ਕਿਵੇਂ ਦੇ ਹੁਣ ਅੱਗੇ ਮਾਲਕ ਦੇ ਰੰਗ।
ਬਾਕੀ ਅਗਲਾ ਸਫ਼ਰ ਤੁਹਾਨੂੰ ਰਾਹ 'ਚ
ਆਂਦੇ ਵੇਲੇ ਦਾ ਰਸਤਾ ਸਲਿੱਪਰੀ। ਲਓ ਜੀ, ਰਸਤਾ ਹੋ ਗਿਆ ਪਾਰ। ਹੁਣ ਤਾਂ ਨੀਚੇ ਕੋਈ ਗਲੇਸ਼ੀਅਰ ਨਹੀਂ ਹੈ ਤੇ ਆਰਾਮ ਨਾਲ ਆਪਾਂ ਧਾਮ ਤੱਕ ਪਹੁੰਚ ਜਾਣਾ। ਮੌਸਮ ਬਸ ਇਦਾਂ ਹੀ ਚੱਲੀ ਜਾਂਦਾ, ਘਾਟਾ ਵਾਧਾ। ਸੰਨੀ ਪਿੱਛੇ ਪਿੱਛੇ ਆ ਰਿਹਾ ਹੌਲੀ ਹੌਲੀ। ਹਾਲੇ ਉਹ ਗਲੇਸ਼ੀਅਰ ਫੇਰ ਥੱਲੇ ਇੱਕ ਨੀਚੇ ਵਾਲਾ। ਚੱਲ ਮੈਂ ਤੈਨੂੰ ਦੇਖ ਰਿਹਾ। ਹਾਲੇ ਸੰਨੀ ਛੇਤੀ ਆ ਗਏ ਨੇ। ਹੁਣ ਇਹ ਗਲੇਸ਼ੀਅਰ ਹੈ, ਇਸ ਤੇ ਵੀ ਸੰਗਤ ਹੌਲੀ ਹੌਲੀ ਚੱਲ ਰਹੀ ਹੈ ਥੱਲੇ ਨੂੰ। ਇੱਧਰ ਉਧਰ ਹੋਣਾ ਬਾਬਾ ਜੀ। ਹਾਂ, ਨਿਕਲ ਜਾਣਾ ਆਰਾਮ ਨਾਲ। ਉਹ ਆ ਚੜ੍ਹਦੇ ਉਤਰਦੀ ਹੈ, ਉਹ ਮਨਾ ਕਰਨਗੇ ਤੁਹਾਨੂੰ। ਪੌੜੀਆਂ ਦਾ ਰਾਹ ਸਲਿੱਪਰੀ ਰਾਹ, ਕਦਮ ਕਦਮ ਤੇ ਸਲਿੱਪਰੀ। ਇਹ ਹੈ ਲਾਸਟ ਗਲੇਸ਼ੀਅਰ। ਜਲਦੀ ਜਾਓ, ਜਲਦੀ ਜਾਓ, ਕਿਉਂਕਿ ਆਰਮੀ ਵਾਲੇ ਖੜੇ ਹੀ ਹੈ ਜਗ੍ਹਾ ਜਗ੍ਹਾ ਤੇ। ਅੱਗੇ ਬੰਦੇ ਕੋਈ ਕਿਤੋਂ ਉਤਰ ਰਿਹਾ, ਕੋਈ ਕਿਤੋਂ ਜਾ ਰਿਹਾ। ਹੁਣ ਅੱਗੇ ਵੀ ਟ੍ਰੈਫਿਕ ਜਾਮ ਹੈ।
ਕੌਣ ਫੋਨ ਕਰੂੰ ਮਨ ਨਾਲ ਤਾਂ ਭੇਜਣ ਲੱਗ ਰਿਹਾ ਮੇਰਾ ਭਰਾ। ਉਹ ਸਰਕਾਰ ਮੈਂ ਭੇਜ ਦੂੰਗਾ ਤੇਰੇ ਤੋਂ, ਕਰਨ ਲੱਗ ਰਿਹਾ ਉਹ, ਭੇਜ ਦੂੰਗਾ ਮੈਂ ਤੇਰੇ ਤੋਂ, ਕਰਨ ਲੱਗ ਰਿਹਾ ਉਹ, ਮੈਂ ਭੇਜ ਦੂੰਗਾ ਤੇਰੇ ਤੋਂ।
ਦੋ ਰਸਤੇ ਉਧਰੋਂ ਵੀ ਆ ਰਹੇ ਦੁਨੀਆ, ਇਧਰੋਂ ਵੀ। ਸੰਨੀ ਮੌਸਮ ਦੇਖ, ਉੱਪਰ ਉੱਪਰ ਦੇਖਿਆ, ਮੌਸਮ ਖਰਾਬ ਹੈ ਉੱਪਰ ਹੁਣ। ਤੇ 2:40 ਹੋ ਗਏ ਨੇ, ਪਹੁੰਚ ਜਾਵਾਂਗੇ ਤੇ ਉੱਥੇ ਮਿਲਦੇ ਹੁਣ ਸਾਹਮਣੇ। ਲਓ ਜੀ, ਅਸੀਂ Govind Dham ਪਹੁੰਚਣ ਵਾਲੇ ਹਾਂ। ਸ਼ਾਮ ਦਾ ਟਾਈਮ 5:14। ਝਰਨੇ ਦਾ ਪਾਣੀ ਛਾਲਾਂ ਮਾਰਦਾ ਹੋਇਆ ਪੂਰਾ ਫੁੱਲ ਸਪੀਡ ਤੇ ਇੱਥੇ ਤੱਕ ਬੱਛੜ ਆ ਰਹੀ ਇਸ ਟਾਈਮ। ਟਾਈਮ 5:15 ਹੋ ਚੁੱਕੇ ਨੇ ਤੇ ਹੁਣ ਆਪਾਂ ਰੂਮ ਵਗੈਰਾ ਲਈਏ। ਅਸੀਂ ਲੈਣਾ ਹੁਣ ਰੂਮ ਲੈ ਕੇ ਉੱਥੇ ਰੈਸਟ ਕਰਨੀ ਹੈ, ਪੈਰਾਂ 'ਚ ਬਹੁਤ ਦਰਦ ਹੈ। ਉਹੀ ਹੋਟਲ 'ਚ ਰੁਕਾਂਗੇ ਜਿੱਥੇ ਕੱਲ੍ਹ ਰੁਕੇ ਸੀਗੇ ਰਾਤੀ। ਸਵੇਰੇ ਚੱਲ ਦਾਂਗੇ ਨੀਚੇ ਨੂੰ। ਬਹੁਤ ਬੰਦੇ ਮਿਲੇ ਸਾਨੂੰ, ਪੁੱਛ ਰਹੇ ਸੀਗੇ ਕੀ ਚੈਨਲ ਹੈ। ਉਮੀਦ ਹੈ ਸਬਸਕ੍ਰਾਈਬ ਕਰਨਗੇ ਤਾਂ ਜੋ ਰੋ ਮਿਲ ਸਕੇ। ਆਇਆ ਸਨੀ? ਹਾਂਜੀ ਸਨੀ ਜੀ, ਕਿੱਦਾਂ ਦਾ ਰਿਹਾ? ਵਧੀਆ। ਆਵਾਜ਼ ਨੂੰ ਲੱਗਦਾ ਉੱਥੇ ਠੰਡੇ ਪੀ ਗਏ ਆ। ਨਹੀਂ ਪੀਤੇ? ਕਿਹੜਾ ਵੀ ਇੱਕ ਪੀਤਾ, ਕੋਕ ਹੀ ਪੀਤਾ। ਕੱਲ੍ਹ ਵਾਲੀ ਕੋਕ ਆ ਥਮਸ ਅਪ। ਅੱਜ ਕੋਈ ਮਾਊਂਟੇਨ ਡਿਊ ਪੀਤੀ ਹੈ ਤੇ ਥੋੜਾ ਜਿਹਾ ਕਿਆ ਖਾਇਆ ਇਹਦੇ ਨਾਲ?
ਨਵਰਤਨ।
ਨਵਰਤਨ ਮਿਕਸ। ਹਾਂ, ਉਹਦਾ ਨੀਚੇ ਹੀ ਖਾਈ ਦੀ, ਧਾਮ ਪਈ ਖਾਈ ਦੀ ਚੱਲੇ। ਅੱਜ ਤਾਂ ਨਹੀਂ ਪੀ, ਆ ਤਾਂ ਚਾਹ ਪਰੌਂਠੇ ਦੀ ਰਹੇ ਆਪਾਂ ਜ਼ਿਆਦਾ।
ਅੱਜ ਹੀ ਕੁਝ ਨਹੀਂ।
ਹੁਣ ਚੱਲੀਏ ਨੀਚੇ ਨੂੰ।
ਉਹ ਹੌਲੀ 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 ਭਾਈ, ਹੌਲੀ ਭਾਜੀ, ਇੰਨੀ ਸਪੀਡ ਨਹੀਂ। ਨਾ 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 ਨਾ, ਉਹ ਇੱਕ ਉਹ ਮਸੇ ਵਿਚਾਰਾ ਅਟਕ ਕੇ ਖੜਾ ਹੈ, ਉਹਨੂੰ ਨਾਲ ਲੈ। ਸਹੀ ਗੱਲ ਹੈ, ਸਲੀਪਿੰਗ ਬਹੁਤ ਹੈ।
ਪੈਰ ਨਹੀਂ ਖਲੋਂਦੇ ਤੇ।
ਮਸਾਂ ਬ੍ਰੇਕ ਲੱਗੀ। ਸਨੀ ਮਾਲਟਨ, ਜੇ ਤੈਨੂੰ ਪਹਿਲਾਂ ਨਹੀਂ ਸੀ ਪਤਾ, ਤੂੰ ਵੀ ਭੱਜ ਕੇ ਦਿਖਾ ਹੁਣ। ਹਾਂਜੀ, ਜਾਏ ਆਪਾਂ ਆਪਣਾ ਦਰਬਾਰ ਸਾਹਿਬ ਉੱਪਰ Hemkund Sahib, ਤੇ ਹੁਣ ਆਪਾਂ ਆ ਗਏ Govind Dham. ਉਮੀਦ ਹੈ ਤੁਹਾਨੂੰ ਮੇਰਾ ਵਲੌਗ ਪਸੰਦ ਆਏਗਾ ਤੇ ਇਸ ਵਲੌਗ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਰੂਮ ਲੈਂਦੇ ਹਾਂ ਤੇ ਉੱਥੇ ਰੁਕਦੇ ਹਾਂ। ਸੰਨੀ ਮੇਰੇ ਨਾਲ ਹੀ ਹੈ। ਸੰਨੀ, ਕਿੱਦਾਂ ਰਿਹਾ ਉੱਪਰ?
ਬਹੁਤ ਜ਼ਿਆਦਾ ਥਕਾਵਟ ਰਹੀ ਇਸ ਵਕਤ।
ਥਕਾਵਟ ਜ਼ਿਆਦਾ ਰਹੀ ਹੈ, ਪਰ ਮੌਸਮ ਬਹੁਤ ਵਧੀਆ ਸੀ, ਬਰਫ਼ ਨਹੀਂ ਹੈ ਬਿਲਕੁਲ ਵੀ, ਖਿੜੀ ਧੁੱਪ ਹੈ। ਤੇ ਤੁਸੀਂ ਜਿਸ ਟਾਈਮ ਮਰਜ਼ੀ ਆਓ, ਬਹੁਤ ਵਧੀਆ ਹੈ। ਰਜਿਸਟ੍ਰੇਸ਼ਨ ਕਰਾ ਕੇ ਆਓ, ਇੱਕ ਵਾਰੀ ਚੈੱਕ ਹੋਣੀ, ਇਸ ਤੋਂ ਬਾਅਦ ਕੋਈ ਦਿੱਕਤ ਨਹੀਂ। ਮੋਬਾਈਲ ਦੀ ਰੇਂਜ ਬਹੁਤ ਵਧੀਆ ਉੱਪਰ ਵੀ, ਏਅਰਟੈਲ, ਜੀਓ। ਤੇ ਮੋਟੇ ਕੱਪੜੇ ਥੋੜੇ ਬਹੁਤੇ ਲੈ ਕੇ ਆਓ, ਜ਼ਿਆਦਾ ਨਾ ਲੈ ਕੇ ਆਓ, ਵਜਨ ਨਾ ਚੱਕੋ। ਤੇ ਮਿਲਦੇ ਹਾਂ ਤੁਹਾਨੂੰ ਰੂਮ 'ਚ ਜਾ ਕੇ। ਪਹੁੰਚ ਗਏ ਹਾਂ ਗੋਬਿੰਦ ਘਾਟ ਵਾਲੇ ਨਾ, Govind Dham ਵਾਲੇ ਪੁਲ ਤੇ। ਇਹ ਡੋਗੀ ਉੱਤੇ ਸੁੱਤਾ ਪਿਆ ਸੀਗਾ, ਦੇਖ ਲਓ, Govind Dham ਤੇ ਆ ਕੇ ਪੈ ਗਿਆ ਹੁਣ। ਆਏ ਬੁਰੂ, ਸੋ ਜਾ ਸੋ ਜਾ। ਸ਼ਾਮ ਦੀ ਮੰਡੀ ਜਮਾ ਸ਼ਾਂਤ, ਕੋਈ ਘੋੜਾ ਖੱਚਰ ਨਹੀਂ। ਲਓ ਜੀ, ਰੂਮ ਲੈ ਚੁੱਕੇ ਹਾਂ ਆਪਾਂ ਗੁਰਦੁਆਰੇ ਦੇ ਬਿਲਕੁਲ ਨੇੜੇ। ਆਹ ਰੂਮ ਹੈ, ਰੂਮ ਵਧੀਆ ਹੈ। ਹਾਂ, ਇਹ ਰੂਮ ਲੈ ਲਿਆ, ਬਹੁਤ ਸੋਹਣਾ ਰੂਮ ਹੈ, 700 ਰੁਪਈਆ ਦਾ ਮਿਲ ਗਿਆ ਸਾਨੂੰ।
ਬਾਥਰੂਮ ਠੀਕ
ਦੋ ਬੰਦਿਆਂ ਨੂੰ। ਬਾਥਰੂਮ ਵੀਰ ਜੀ, ਛਾਲਾਂ ਮਾਰੋ, ਦੇਖੋ ਤੁਸੀਂ, ਅੰਦਰ ਗਰਮ ਪਾਣੀ ਹੈ, ਗੀਜ਼ਰ ਲੱਗਾ ਹੋਇਆ।